ਜਲੰਧਰ ਤੇ ਦੀਪਾ ਭੋਜੇਵਾਲ, ਦੀਪਾ ਭੋਜੇਵਾਲ ਇਹ ਵੀ ਮਾਲਾ ਜਾਣੇ, ਰੋਹਿਤ ਭੋਜੇਵਾਲ ਤੇ ਆਕਾਸ਼ ਸ਼ਾਹਕੋਟ। ਇਧਰ ਡਾਇਮੰਡ ਤੇ ਮੰਗੀ ਦੇ ਦਰਮਿਆਨ ਬਹੁਤ ਹੀ ਵਧੀਆ ਕੁਸ਼ਤੀ ਹੈ।
ਪਰ ਇਧਰਲੇ ਪਾਸੇ ਰਣਜੀਤ ਆ ਰਣਜੀਤ ਬਰਮਨ ਰਾਮੇਵਾਲ ਵਾਲਾ ਉੱਪਰਲੇ ਪਾਸੇ ਆ ਕਿ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਨ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਡ ਪਾਸੇ।
ਆਓ ਲੋਢੀਆਂ ਪਾਉਂਦੀ ਫਿਰੇ ਜਵਾਨੀ। ਉਧਰ ਮੈਂ ਰਜਿੰਦਰ ਕੋਚ ਸਾਹਿਬ ਜੰਡੂ ਸਿੰਘਾ ਬੇਨਤੀ ਕਰਦਾ, ਇੱਕ ਵਾਰੀ ਖਾੜੇ ਪਾਤਸ਼ਾਹ ਨੂੰ ਸਲਾਮੀ ਦੇ ਕੇ ਜਾਇਓ ਜੀ। ਰਜਿੰਦਰ ਕੋਚ ਸਾਹਿਬ ਜੰਡੂ ਸਿੰਘ ਹੈ, ਵੱਡੇ ਮੱਲ ਹੈ, ਪੰਜਾਬ ਪੁਲਿਸ ਦੇ ਵਿੱਚ ਬਹੁਤ ਹੀ ਵਧੀਆ ਆਫੀਸਰ ਹੈ, ਹੱਥ ਹੀ ਜੋੜਦੇ ਹੈ। ਇਹ ਤੁਹਾਡੀ ਨਿਮਰਤਾ ਹੈ, ਬਹੁਤ ਬਹੁਤ ਵੱਡਾ ਸਤਿਕਾਰ ਹੈ ਸਾਰੇ ਕੋਚ ਸਾਹਿਬਾਨਾਂ ਦਾ ਜਿਹੜੇ ਉਚੇਚੇ ਤੌਰ ਤੇ ਅੱਜ ਦੇ ਇਸ ਦੰਗਲ ਦੇ। ਝੋਲੀ ਤੇ ਕੱਢਣੇ ਪੱਟ ਸੋਲੇ, ਬਗਲ ਦੱਬ ਕੇ ਕਿਸੇ ਨਿਕਾਲ ਭਰ ਲੈ, ਬਚਨ ਕਿਸੇ ਟੰਗ ਕੜੰਗੇ ਦੀ ਮਾਰਨੀ ਏ, ਕਿਸੇ ਮਾਰ ਮੁਲਤਾਨੀ ਕਮਾਲ ਕਰਨਾ ਹੈ, ਕਿਸੇ ਮਾਰ ਮੁਲਤਾਨੀ ਕਮਾਲ ਕਰਨਾ।
ਸੋ ਵੱਡਾ ਧੰਨਵਾਦ ਕਰਦੇ ਆ ਬਹੁਤ ਹੀ ਸਤਿਕਾਰਯੋਗ ਬਲਜਿੰਦਰ ਘੁੰਮਣ ਸਾਹਿਬ ਜੀ, ਕੁਸ਼ਤੀ ਤੇ ਕਬੱਡੀ ਦੇ ਪ੍ਰਸਿੱਧ ਬੁਲਾਰੇ ਨੇ ਔਰ ਬੜੀ ਮਿੱਠੀਆਂ ਆਵਾਜ਼ਾਂ ਦੇ ਨਾਲ ਅੱਜ ਦੇ ਕੁਸ਼ਤੀ ਦੰਗਲ ਦੀਆਂ ਸਰਪ੍ਰਸਤੀਆਂ ਕਰ ਰਹੇ ਨੇ। ਉਧਰ ਆਕਾਸ਼ ਪਹਿਲਵਾਨ ਜੀ ਸ਼ਾਹਕੋਟ ਵਾਲਾ, ਮਜੀਦੇ ਪਹਿਲਵਾਨ ਜੀ ਦਾ ਭਾਣਜਾ ਏ ਔਰ ਬੜੀ ਵਧੀਆ ਕੁਲਨੀ ਦਾ ਮਾਲਕ ਹੈ। ਪਰ ਮੈਦਾਨ ਦੇ ਵਿੱਚ ਚਾਰ ਕੁਸ਼ਤੀਆਂ ਗੱਭਰੂਆਂ ਦਰਮਿਆਨ ਚੱਲਦੀਆਂ ਹੋਈਆਂ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਏ ਮਾਲੀ ਦਾ, ਉਹ ਸੋਨੀ ਉੱਥੇ ਪਹੁੰਚਣਾ ਆਸਾਨ ਥੋੜੀ ਹੈ। ਮੱਲੀਆ ਮਖੌਲੀ ਧਾਰ ਖੰਡੇ ਦੀ, ਮੰਡੀਆਂ 'ਚ ਵਿਕੇ ਜੋ ਸਮਾਨ ਥੋੜੀ ਹੈ। ਉਹ ਪਿੰਡਿਆਂ 'ਚ ਬਚਦੀ ਨਹੀਂ ਭੋਰਾ ਸੱਤਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ, ਕਿ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਆਉ ਕਰਦਾ ਬਗਾਨਾ ਜਦੋਂ ਟੈਟ ਕਬਲੇ। ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਬਲੇ।
ਬਹੁਤ ਵਧੀਆ। ਉਧਰ ਮੈਂ ਪਰਵਿੰਦਰ ਕੋਚ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਪੀਏਪੀ ਉਚੇਚੇ ਤੌਰ ਤੇ ਧੰਨਵਾਦ ਹੈ। ਇੱਧਰ ਡਾਇਮੰਡ ਤੇ ਨਾਲ ਮੰਗੀ, ਬਹੁਤ ਹੀ ਵਧੀਆ ਕੁਸ਼ਤੀ ਜਿਹੜੀ ਦੇਖਣ ਵਾਲੀ ਹੈ। ਵੀਰਾ ਕੋਚ ਸਾਹਿਬ ਉਚੇਚੇ ਤੌਰ ਤੇ ਪਹੁੰਚੇ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਕੋਚ ਸਾਹਿਬ, ਜ਼ੋਰਦਾਰ ਤਾੜੀ ਮਾਰ ਦਿਓ। ਕੱਲ ਇਹਨਾਂ ਦੇ ਮੱਲ ਅਖਾੜੇ ਦੀ ਲੜਕੀ ਪੰਜਾਹ ਕਿਲੋ weight ਦੇ ਵਿੱਚ ਔਰ ਇੰਡੀਆ ਲੈਵਲ ਤੇ ਸੈਕੰਡ ਪੋਜੀਸ਼ਨ, ਥਰਡ ਪੋਜੀਸ਼ਨ ਜਿਹੜੀ ਹਾਸਲ ਕੀਤੀ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਰੈਸਲਿੰਗ ਦੇ ਵਿੱਚ ਜਿਹੜੀ ਥਰਡ ਪੋਜੀਸ਼ਨ, ਬਹੁਤ ਵੱਡਾ ਇਹ ਪ੍ਰਾਪਤੀ ਹੈ।
ਸੋ ਵੱਡਾ ਧੰਨਵਾਦ
ਉੜਦੇ ਕਾਂ ਵੀ ਜਿਹੜਾ ਸਰਨਾਮਾ ਪੁੱਛਦੇ ਹੈ ਔਰ ਗੁਰਬਾਣੀ ਦੇ ਵਿੱਚ ਫਰਮਾਨ ਹੈ ਕਿ ਕਾਗਾ ਕਰੰਗ ਟੰਡੋਲਿਆ ਸਗਲਾ ਖਾਇਓ ਮਾਸ, ਇਹ ਦੋਇ ਨੈਣਾ ਮਤ ਛੁਹੋ ਪਿਰ ਦੇਖਣ ਕੀ ਆਸ। ਤਨ ਸੁੱਕਾ ਪਿੰਜਰ ਥੀਐ।
ਤੀਨ ਪਹਿਲਵਾਨ ਕੋਹਾਲੀ ਪਦਾਰਥ ਪਹਿਲਵਾਨ ਜੀ ਉਹਨਾਂ ਦੇ ਅਖਾੜੇ ਦਾ ਪਹਿਲਵਾਨ। ਸੋ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ ਟੀਟੂ ਪਹਿਲਵਾਨ ਜੀ ਕੋਹਾਲੀ ਵਾਲੇ, ਉਚੇਚੇ ਤੌਰ ਤੇ ਸਾਡੇ ਦੇ ਮਨ ਪੁੱਜੇ ਹੋਏ ਆ।
ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਰੁਸਤਮ ਹਿੰਦ ਪਹਿਲਵਾਨ ਮਿਹਰਦੀਨ ਉਸਤਾਦ, ਪਰ ਸਾਹਮਣੇ ਕੁਸ਼ਤੀ ਬਹੁਤ ਹੀ ਵਧੀਆ। ਆਵੇ ਦੀਪੂ, ਆ ਦੀਪੂ ਨੂੰ ਦਿਓ ਮਾਈਕ ਜਰਾ। ਦੀਪੂ ਅਮਰਗੜ੍ਹ, ਲੈ ਲੈ, ਕੋਈ ਗੱਲ ਨਹੀਂ, ਲੈ ਲੈ, ਓਏ ਆ ਜਾ, ਲੈ ਲੈ, ਬਾਅਦ ਚ ਵੱਡੀ ਕੁਸ਼ਤੀ ਤੇ ਵੀ ਆਉਣਾ ਹੀ ਹੈ। ਦੀਪੂ ਅਮਰਗੜ੍ਹ, ਗੱਡੀ ਹੈ ਪੀ ਵੀ ਨੌਂ ਪੀ ਵੀ ਇਕਾਨਵੇਂ ਪੀ ਚੁਰਾਨਵੇਂ ਛਿਆਨਵੇਂ, ਇਹ ਮੇਰੇ ਭਰਾ ਦੀ ਗੱਡੀ ਹੈ ਪੀ ਵੀ ਇਕਾਨਵੇਂ ਪੀ ਚੁਰਾਨਵੇਂ ਛਿਆਨਵੇਂ। ਉਹ ਵੀ ਥੋੜਾ ਜਿਹਾ ਸਾਈਡ ਤੇ ਕਰ ਲਈਏ ਜੀ। ਦੀਪੂ ਅਮਰਗੜ੍ਹ ਬਹੁਤ ਹੀ ਵਧੀਆ ਬੁਲਾਰਾ ਹੈ, ਪਰ ਸਾਹਮਣੇ ਕੁਸ਼ਤੀਆਂ ਲਾਡੀ ਆ ਖਾੜੇ।
ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪੰਜਾਬ ਦੀ ਧਰਤੀ ਰਿਸ਼ੀਆਂ ਮੁਨੀਆਂ ਪੀਰਾਂ ਫਕੀਰਾਂ ਯੋਧਿਆਂ ਦੀ ਧਰਤੀ ਮੇਰੇ ਪੰਜਾਬੀ ਵੀਰੋ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਸੇਵਕ ਬਾਬਾ ਦਾਸਾ ਜੀ, ਜਿਨ੍ਹਾਂ ਦੇ ਸਥਾਨ ਦੇ ਉੱਪਰ ਹਰ ਸਾਲ ਕਬੱਡੀ ਦਾ ਮੇਲਾ ਵੱਡਾ ਹੁੰਦਾ ਹੈ ਔਰ ਵੱਡੇ ਪੱਧਰ ਤੇ ਕੁਸ਼ਤੀਆਂ ਜਿਹੜੀਆਂ ਉਹ ਲੜੀਆਂ ਜਾਂਦੀਆਂ ਨੇ ਭਲਵਾਨਾਂ ਦਰਮਿਆਨ। ਸਮੁੱਚੀ ਬਾਬਾ ਦਾਸਾ ਜੀ ਕਮੇਟੀ ਦੇ ਵੱਲੋਂ ਹਰ ਸਾਲ ਦੰਗਲ ਕਰਵਾਇਆ ਜਾਂਦਾ ਹੈ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ। ਔਰ ਇਕਹੱਤਰਵਾਂ ਸਾਲਾਨਾ ਜੋੜ ਮੇਲਾ ਜਿਹੜਾ ਅੱਜ ਸਮਾਪਤੀ ਵੱਲ ਵੱਧ ਰਿਹਾ ਹੈ ਤੇ ਘੁੰਮਣ ਸਾਹਿਬ ਕੱਲ ਨੂੰ ਦਿਨ ਬਹੱਤਰਵੇਂ ਦਾ ਸ਼ੁਰੂ ਹੋ ਜਾਣਾ ਹੈ। ਉਹਦੇ ਵਿੱਚ ਸੇਵਾ ਕੀਤੀ ਸੇਵਾਦਾਰਾਂ ਦਾ, ਸਾਡੀਆਂ ਮਾਈਆਂ ਦਾ, ਭੈਣਾਂ ਦਾ, ਬੀਬੀਆਂ ਦਾ ਉਚੇਚੇ ਤੌਰ ਤੇ ਸਤਿਕਾਰ ਹੈ ਸੇਵਾਦਾਰਾਂ ਦਾ। ਆਓ ਦੇਖੋ ਸਾਨਾਂ ਦਾ ਭੇੜ ਹੈ, ਇਹਨੂੰ ਕੁੰਡੀਆਂ ਦੇ ਸਿੰਗ ਫਸ ਗਏ ਜਿਵੇਂ ਕਹਿੰਦੇ ਹੁੰਦੇ ਆ।
ਬਹੁਤ ਹੀ ਵਧੀਆ ਦੀਪੂ ਪੁਆਇੰਟ ਤੇ ਕੁਸ਼ਤੀ ਹੈ। ਮੈਨੂੰ ਲੱਗਦਾ ਕਿ ਆਓ ਕਿਲਾ ਢਾਤਾ ਮੰਗੀ ਬੱਲੇ ਉਹ ਸ਼ੇਰਾ, ਤਾੜੀ ਮਾਰ ਦਿਓ ਜਸਵੰਤ ਸਿੰਘ, ਦੇਖ ਲਓ ਕਿੱਡਾ ਭਾਰਾ ਬੰਦਾ, ਇਹ ਕੁਸ਼ਤੀ ਦਾ ਪੇਚਦੀ ਹੈ ਔਰ ਮੰਗੀ ਜਿਹੜਾ ਜਿੱਤ ਪ੍ਰਾਪਤ ਕਰ ਗਿਆ। ਬਹੁਤ ਵੱਡਾ ਪਿਆਰ ਔਰ ਸਤਕਾਰ ਜਿਹੜਾ ਹੈ। ਜਲੰਧਰ ਤੇ ਦੀਪਾ ਭੋਜੇਵਾਲ, ਦੀਪਾ ਭੋਜੇਵਾਲ ਇਹ ਵੀ ਮਾਲਾ ਜਾਣੇ, ਰੋਹਿਤ ਭੋਜੇਵਾਲ ਤੇ ਆਕਾਸ਼ ਸ਼ਾਹਕੋਟ। ਇਧਰ ਡਾਇਮੰਡ ਤੇ ਮੰਗੀ ਦੇ ਦਰਮਿਆਨ ਬਹੁਤ ਹੀ ਵਧੀਆ ਕੁਸ਼ਤੀ ਹੈ।
ਪਰ ਇਧਰਲੇ ਪਾਸੇ ਰਣਜੀਤ ਆ ਰਣਜੀਤ ਬਰਮਣ ਰਾਮੇਵਾਲ ਵਾਲਾ ਉੱਪਰਲੇ ਪਾਸੇ ਆ ਕਿ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤ ਉੱਠ ਕੇ ਧੰਨ ਜ਼ੋਰ ਜਵਾਨਾਂ ਦਾ, ਲੈ ਜਨ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ।
ਆਓ ਲੁੱਟੀਆਂ ਪਾਉਂਦੀ ਫਿਰੇ ਜਵਾਨੀ। ਉਧਰ ਮੈਂ ਰਜਿੰਦਰ ਕੋਚ ਸਾਹਿਬ ਜੰਡੂ ਸਿੰਘਾ ਬੇਨਤੀ ਕਰਦਾ, ਇੱਕ ਵਾਰੀ ਖਾੜੇ ਪਾਸ਼ਾ ਨੂੰ ਸਲਾਮੀ ਦੇ ਕੇ ਜਾਇਓ ਜੀ। ਰਜਿੰਦਰ ਕੋਚ ਸਾਹਿਬ ਜੰਡੂ ਸਿੰਘ ਹੈ, ਵੱਡੇ ਮੱਲ ਹੈ, ਪੰਜਾਬ ਪੁਲਿਸ ਦੇ ਵਿੱਚ ਬਹੁਤ ਹੀ ਵਧੀਆ ਆਫੀਸਰ ਹੈ, ਹੱਥ ਹੀ ਜੋੜਦੇ ਹੈ, ਇਹ ਤੁਹਾਡੀ ਨਿਮਰਤਾ ਹੈ। ਬਹੁਤ ਬਹੁਤ ਵੱਡਾ ਸਤਿਕਾਰ ਹੈ ਸਾਰੇ ਕੋਚ ਸਾਹਿਬਾਨਾਂ ਦਾ ਜਿਹੜੇ ਉਚੇਚੇ ਤੌਰ ਤੇ ਅੱਜ ਦੇ ਇਸ ਦੰਗਲ ਦੇ। ਝੋਲੀ ਤੇ ਕੱਢਣੇ ਪੱਟ ਸੋਲੇ, ਬਗਲ ਦੱਬ ਕੇ ਕਿਸੇ ਨਿਕਾਲ ਭਰ ਲੈ, ਬਚਨ ਕਿਸੇ ਟੰਗ ਕੜੰਗੇ ਦੀ ਮਾਰਨੀ ਏ, ਕਿਸੇ ਮਾਰ ਮੁਲਤਾਨੀ ਕਮਾਲ ਕਰ ਲੈ, ਕਿਸੇ ਮਾਰ ਮੁਲਤਾਨੀ ਕਮਾਲ ਕਰ।
ਸੋ ਵੱਡਾ ਧੰਨਵਾਦ ਕਰਦੇ ਆ ਬਹੁਤ ਹੀ ਸਤਿਕਾਰਯੋਗ ਬਲਜਿੰਦਰ ਘੁੰਮਣ ਸਾਹਿਬ ਜੀ ਕੁਸ਼ਤੀ ਤੇ ਕਬੱਡੀ ਦੇ ਪ੍ਰਸਿੱਧ ਬੁਲਾਰੇ ਨੇ ਔਰ ਬੜੀ ਮਿੱਠੀਆਂ ਆਵਾਜ਼ਾਂ ਦੇ ਨਾਲ ਅੱਜ ਦੇ ਕੁਸ਼ਤੀ ਦੰਗਲ ਦੀਆਂ ਸਰਪ੍ਰਸਤੀਆਂ ਕਰ ਰਹੇ ਨੇ। ਉਧਰ ਆਕਾਸ਼ ਪਹਿਲਵਾਨ ਜੀ ਸ਼ਾਹਕੋਟ ਵਾਲਾ, ਮਜੀਦੇ ਪਹਿਲਵਾਨ ਜੀ ਦਾ ਭਾਣਜਾ ਏ ਔਰ ਬੜੀ ਵਧੀਆ ਕੁਲਨੀ ਦਾ ਮਾਲਕ ਹੈ। ਪਰ ਮੈਦਾਨ ਦੇ ਵਿੱਚ ਚਾਰ ਕੁਸ਼ਤੀਆਂ ਗੱਭਰੂਆਂ ਦਰਮਿਆਨ ਚੱਲਦੀਆਂ ਹੋਈਆਂ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਏ ਮਾਲੀ ਦਾ, ਉਹ ਸੋਨੀ ਉੱਥੇ ਪਹੁੰਚਣਾ ਆਸਾਨ ਥੋੜੀ ਹੈ। ਮੱਲੀ ਆ ਮਖੌਲ ਨੀ ਧਾਰ ਖੰਡੇ ਦੀ, ਮੰਡੀਆਂ 'ਚ ਵਿਕੇ ਜੋ ਸਮਾਨ ਥੋੜੀ ਹੈ। ਉਹ ਪਿੰਡਿਆਂ 'ਚ ਬਚਦੀ ਨੀ ਭੋਰਾ ਸੱਤਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ, ਕਿ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਆਉ ਕਰਦਾ ਬਗਾਨਾ ਜਦੋਂ ਟੈਟ ਕਬਲੇ। ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਬਲੇ।
ਬਹੁਤ ਵਧੀਆ। ਉਧਰ ਮੈਂ ਪਰਵਿੰਦਰ ਕੋਚ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਪੀਏਪੀ ਉਚੇਚੇ ਤੌਰ ਤੇ ਧੰਨਵਾਦ ਹੈ। ਇੱਧਰ ਡਾਇਮੰਡ ਤੇ ਨਾਲ ਮੰਗੀ, ਬਹੁਤ ਹੀ ਵਧੀਆ ਕੁਸ਼ਤੀ ਜਿਹੜੀ ਦੇਖਣ ਵਾਲੀ ਹੈ। ਵੀਰਾ ਕੋਚ ਸਾਹਿਬ ਉਚੇਚੇ ਤੌਰ ਤੇ ਪਹੁੰਚੇ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਕੋਚ ਸਾਹਿਬ, ਜ਼ੋਰਦਾਰ ਤਾੜੀ ਮਾਰ ਦਿਓ। ਕੱਲ ਇਹਨਾਂ ਦੇ ਮੱਲ ਅਖਾੜੇ ਦੀ ਲੜਕੀ ਪੰਜਾਹ ਕਿਲੋ weight ਦੇ ਵਿੱਚ ਔਰ ਇੰਡੀਆ ਲੈਵਲ ਤੇ ਸੈਕੰਡ ਪੋਜੀਸ਼ਨ, ਥਰਡ ਪੋਜੀਸ਼ਨ ਜਿਹੜੀ ਹਾਸਲ ਕੀਤੀ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਰੈਸਲਿੰਗ ਦੇ ਵਿੱਚ ਜਿਹੜੀ ਥਰਡ ਪੋਜੀਸ਼ਨ, ਬਹੁਤ ਵੱਡਾ ਇਹ ਪ੍ਰਾਪਤੀ ਹੈ।
ਸੋ ਵੱਡਾ ਧੰਨਵਾਦ
ਉੜਦੇ ਕਾਂ ਵੀ ਜਿਹੜਾ ਸਰਨਾਮਾ ਪੁੱਛਦੇ ਹੈ ਔਰ ਗੁਰਬਾਣੀ ਦੇ ਵਿੱਚ ਫਰਮਾਨ ਹੈ ਕਿ ਕਾਗਾ ਕਰੰਗ ਢੰਡੋਲਿਆ ਸਗਲਾ ਖਾਇਓ ਮਾਸ, ਇਹ ਦੋਇ ਨੈਣਾ ਮਤ ਛੁਹੋ ਪਿਰ ਦੇਖਣ ਕੀ ਆਸ। ਤਨ ਸੁੱਕਾ ਪਿੰਜਰ ਥੀਐ।
ਤੀਨ ਪਹਿਲਵਾਨ ਕੋਹਾਲੀ ਪਦਾਰਥ ਪਹਿਲਵਾਨ ਜੀ ਉਹਨਾਂ ਦੇ ਅਖਾੜੇ ਦਾ ਪਹਿਲਵਾਨ। ਸੋ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ ਟੀਟੂ ਪਹਿਲਵਾਨ ਜੀ ਕੋਹਾਲੀ ਵਾਲੇ, ਆ ਚੇਚੇ ਤੌਰ ਤੇ ਸਾਡੇ ਦੇ ਮਨ ਪੁੱਜੇ ਹੋਏ ਆ।
ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਰੁਸਤਮ ਹਿੰਦ ਪਹਿਲਵਾਨ ਮਿਹਰਦੀਨ ਉਸਤਾਦ, ਪਰ ਸਾਹਮਣੇ ਕੁਸ਼ਤੀ ਬਹੁਤ ਹੀ ਵਧੀਆ। ਆਵੇ ਦੀਪੂ, ਆ ਦੀਪੂ ਨੂੰ ਦਿਓ ਮਾਈਕ ਜਰਾ। ਦੀਪੂ ਅਮਰਗੜ੍ਹ ਲੈ ਲੈ, ਕੋਈ ਗੱਲ ਨਹੀਂ, ਲੈ ਲੈ, ਓਏ ਆ ਜਾ ਲੈ ਲੈ, ਬਾਅਦ ਚ ਵੱਡੀ ਕੁਸ਼ਤੀ ਤੇ ਵੀ ਆਉਣਾ ਹੀ ਹੈ। ਦੀਪੂ ਅਮਰਗੜ੍ਹ, ਗੱਡੀ ਹੈ ਪੀਵੀ ਨੌਂ ਪੀਵੀ ਇਕਾਨਵੇਂ ਪੀ ਚੁਰਾਨਵੇਂ ਛਿਆਨਵੇਂ, ਇਹ ਮੇਰੇ ਭਰਾ ਦੀ ਗੱਡੀ ਹੈ ਪੀਵੀ ਇਕਾਨਵੇਂ ਪੀ ਚੁਰਾਨਵੇਂ ਛਿਆਨਵੇਂ। ਉਹ ਵੀ ਥੋੜਾ ਜਿਹਾ ਸਾਈਡ ਤੇ ਕਰ ਲਈਏ ਜੀ। ਦੀਪੂ ਅਮਰਗੜ੍ਹ ਬਹੁਤ ਹੀ ਵਧੀਆ ਬੁਲਾਰਾ ਹੈ, ਪਰ ਸਾਹਮਣੇ ਕੁਸ਼ਤੀਆਂ ਲਾਡੀ ਆ ਖਾੜੇ।
ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪੰਜਾਬ ਦੀ ਧਰਤੀ ਰਿਸ਼ੀਆਂ ਮੁਨੀਆਂ ਪੀਰਾਂ ਫਕੀਰਾਂ ਯੋਧਿਆਂ ਦੀ ਧਰਤੀ ਮੇਰੇ ਪੰਜਾਬੀ ਵੀਰੋ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਸੇਵਕ ਬਾਬਾ ਦਾਸਾ ਜੀ, ਜਿਨ੍ਹਾਂ ਦੇ ਸਥਾਨ ਦੇ ਉੱਪਰ ਹਰ ਸਾਲ ਕਬੱਡੀ ਦਾ ਮੇਲਾ ਵੱਡਾ ਹੁੰਦਾ ਹੈ ਔਰ ਵੱਡੇ ਪੱਧਰ ਤੇ ਕੁਸ਼ਤੀਆਂ ਜਿਹੜੀਆਂ ਉਹ ਲੜੀਆਂ ਜਾਂਦੀਆਂ ਨੇ ਭਲਵਾਨਾਂ ਦਰਮਿਆਨ। ਸਮੁੱਚੀ ਬਾਬਾ ਦਾਸਾ ਜੀ ਕਮੇਟੀ ਦੇ ਵੱਲੋਂ ਹਰ ਸਾਲ ਦੰਗਲ ਕਰਵਾਇਆ ਜਾਂਦਾ ਹੈ ਇਹਨਾਂ ਦੀ ਵੀਰਾਂ ਦੇ ਸਹਿਯੋਗ ਦੇ ਨਾਲ, ਔਰ ਇਕਹੱਤਰਵਾਂ ਸਾਲਾਨਾ ਜੋੜ ਮੇਲਾ ਜਿਹੜਾ ਅੱਜ ਸਮਾਪਤੀ ਵੱਲ ਵੱਧ ਰਿਹਾ ਹੈ ਤੇ ਘੁੰਮਣ ਸਾਹਿਬ ਕੱਲ ਨੂੰ ਦਿਨ ਬਹੱਤਰਵੇਂ ਦਾ ਸ਼ੁਰੂ ਹੋ ਜਾਣਾ ਹੈ। ਉਹਦੇ ਵਿੱਚ ਸੇਵਾ ਕੀਤੀ ਸੇਵਾਦਾਰਾਂ ਦਾ, ਸਾਡੀਆਂ ਮਾਈਆਂ ਦਾ, ਭੈਣਾਂ ਦਾ, ਬੀਬੀਆਂ ਦਾ ਉਚੇਚੇ ਤੌਰ ਤੇ ਸਤਿਕਾਰ ਹੈ ਸੇਵਾਦਾਰਾਂ ਦਾ। ਆਓ ਦੇਖੋ, ਸਾਨਾਂ ਦਾ ਭੇੜ ਹੈ, ਇਹਨੂੰ ਕੁੰਡੀਆਂ ਦੇ ਸਿੰਗ ਫਸ ਗਏ ਜਿਵੇਂ ਕਹਿੰਦੇ ਹੁੰਦੇ ਆ।
ਬਹੁਤ ਹੀ ਵਧੀਆ ਦੀਪੂ, ਪੁਆਇੰਟ ਤੇ ਕੁਸ਼ਤੀ ਹੈ। ਮੈਨੂੰ ਲੱਗਦਾ ਕਿ ਆਓ ਕਿਲਾ ਢਾਤਾ ਮੰਗੀ, ਬੱਲੇ ਉਹ ਸ਼ੇਰਾ, ਤਾੜੀ ਮਾਰ ਦਿਓ। ਜਸਵੰਤ ਸਿੰਘ ਦੇਖ ਲਓ ਕਿੱਡਾ ਭਾਰਾ ਬੰਦਾ, ਇਹ ਕੁਸ਼ਤੀ ਦਾ ਪੇਚਦੀ ਹੈ ਔਰ ਮੰਗੀ ਜਿਹੜਾ ਜਿੱਤ ਪ੍ਰਾਪਤ ਕਰ ਗਿਆ। ਬਹੁਤ ਵੱਡਾ ਪਿਆਰ ਔਰ ਸਤਿਕਾਰ ਜਿਹੜਾ।